ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਪਿੰਦਰ ਦੇ ਕੋਲ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ ਦੋਸਤੋ, ਇਸ ਕਿੱਲੇ ਤੋਂ, ਇਸ ਫਾਰਮ ਤੋਂ ਆਪਾਂ ਤੁਹਾਨੂੰ ਜਿਹੜੇ ਪਸ਼ੂ ਦਿਖਾਉਂਦੇ ਰਹੀਦਾ। ਵਪਾਰ ਲੈਣ ਦਾ ਕੰਮ ਆ। ਜਿਹੜੇ ਮੇਰੇ ਭਰਾ ਨਵੇਂ ਜੁੜੇ ਆਪਣੇ ਨਾਲ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਸੋ ਜਿਹੜੇ ਭਰਾ ਪੁਰਾਣੇ ਆ, ਸਾਰੇ ਜਾਣਦੇ ਹੀ ਆ। ਸੋ ਲੋਕਲ ਏਰੀਆ ਵਾਲੇ ਵੀ ਭਰਾ ਜਾਣਦੇ ਆ। ਮਾਲ ਇਹਨਾਂ ਦੇ ਕੋਲ ਤਕਰੀਬਨ ਕੋਈ 4 5 5 ਨਾਲ ਜਿਹੜੇ ਆ ਹੁੰਦੇ ਆ ਮੌਜੂਦ। ਵਹਿੜਾਂ ਦੀ ਗੱਲ ਕਰ ਲਈਏ, ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਹਰੇਕ ਕੈਟਾਗਰੀ ਦਾ ਪਸ਼ੂ ਹੁੰਦਾ ਇਸ ਕਿੱਲੇ ਤੇ। ਆਪਾਂ ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਨਗ ਦਿਖਾਉਣੇ ਆ, ਟੋਟਲ 4 ਨਗ ਨੇ। ਦੋ ਵਹਿੜਾਂ ਤੁਹਾਨੂੰ ਆਪਾਂ ਸੂਈਆਂ ਦਿਖਾ ਦਿਆਂਗੇ, ਦੋਵੇਂ ਦੂਜੇ ਸੂਏ ਦੇ ਵਿੱਚ ਆ, ਤੇ ਇੱਕ ਜਿਹੜੀ ਦੂਜੇ ਸੂਏ ਦੇ ਵਿੱਚ ਗੱਭਣ ਵੱਛੀ ਤੁਹਾਨੂੰ ਦਿਖਾਵਾਂਗੇ, ਇੱਕ ਪਲੂਣ ਪਹਿਲਾ ਸੂਆ ਵੱਛੀ ਗੱਭਣ ਤੁਹਾਨੂੰ ਦਿਖਾਵਾਂਗੇ। ਟੋਟਲ 4 ਨਗ ਹੋਣਗੇ, ਪੂਰੀ ਡਿਟੇਲ ਲਵਾਂਗੇ ਆਪਾਂ। ਸੋ ਸਰਹਾਲੀ ਤੋਂ ਤਕਰੀਬਨ ਕੋਈ 8-7 ਕਿਲੋਮੀਟਰ ਦੀ ਦੂਰੀ ਆ। ਪੱਟੀ ਵੀ ਇੱਥੋਂ ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਬਾਕੀ ਨਾਲ ਲੱਗਦੇ ਪਿੰਡ ਕੈਰੋ, ਲੌਕਾ ਪਿੰਡ ਲਾਗੇ ਆ, ਠੀਕ ਆ ਜੀ। ਇੱਧਰ ਸ਼ਕਰੀ ਪਿੰਡ ਆ ਗਿਆ, ਠੀਕ ਆ। ਸੋ ਬਾਕੀ ਮੇਰਾ ਭਰਾ ਕਿਸੇ ਪਾਸੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਹਰੀਕੇ ਪੱਤਣ ਤੋਂ ਵੀ ਕੋਈ 12-15 ਕਿਲੋਮੀਟਰ ਦੀ ਸਾਰੀ ਦੂਰੀ ਆ। ਪੂਰੀ ਗੱਲਬਾਤ ਕਰਦੇ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ 27 ਸਤੰਬਰ, ਤੇ ਸਮਾਂ ਮਾਰਨਿੰਗ ਦੇ 9 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਪਿੰਦਰ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕਾਇਮ ਸੇ ਤਾਂ?
ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ।
ਚਲੋ ਸ਼ੁਕਰ ਹੈ ਮਾਲਕ ਦਾ। ਓਕੇ ਪਿੰਦਰ ਵੀਰੇ, ਅੱਜ ਟੋਟਲ 4 ਐਨੀਮਲ ਨੇ ਆਪਣੇ ਕੋਲ।
ਹਾਂਜੀ।
ਦੋ ਵੱਛੀਆਂ ਜਿਹੜੀਆਂ ਦੋ ਵਾਰਾਂ ਸੂਈਆਂ ਦੂਜੇ ਸੂਏ 'ਚ, ਤੇ
ਦੋ ਸੰਧੂ ਸਾਹਿਬ ਸੂਈਆਂ ਸਵਾਈਆਂ, ਦੋ ਗੱਬਣਾ।
ਦੋ ਗੱਬਣਾ ਦਿਖਾ ਦਿਆਂਗੇ, ਠੀਕ ਆ ਜੀ।
ਹਾਂਜੀ,
ਤੇ ਹੈ ਵੀ ਮੈਨੂੰ ਲੱਗਦਾ ਪਹਿਲਣਾ ਦੂਜਣਾ ਹੀ ਹੈ ਨਾ।
ਪਹਿਲਾਂ ਤੋਂ ਜਣਾ, ਪਹਿਲਾਂ ਤੋਂ।
ਠੀਕ ਹੈ ਭਰਾ, ਬਾਕੀ ਚਵਾਈ ਚੁਬਈ ਦਾ ਬਿਲਕੁਲ ਪਰਫੈਕਟ ਹੈ ਪਸ਼ੂ, ਬੰਬੇ ਪਾਸ, ਠੀਕ ਆ।
ਬਿਲਕੁਲ ਬੰਬੇ ਪਾਸ, ਕੋਈ ਗੱਲ ਨਹੀਂ। ਹਾਂਜੀ
ਬਾਕੀ ਪਿੰਦਰ ਵੀਰੇ ਜ਼ਿਆਦਾ ਨਹੀਂ, 5 4 5 4 ਨਾਗ ਆਪਣੇ ਕੋਲ ਰੂਟੀਨ 'ਚ ਹੁੰਦੇ ਆ।
ਹਾਂਜੀ ਹਾਂਜੀ
ਜਦੋਂ ਮਰਜ਼ੀ ਕੋਈ ਭਰਾ ਆਪਣਾ ਸੰਪਰਕ ਕਰੇ ਵੀ ਨਾਗ ਉਹਨਾਂ ਨੂੰ ਮਿਲ ਜਾਣਗੇ ਆਪਣੇ ਕਿੱਲੇ ਤੋਂ, ਹਨਾ।
ਹਾਂਜੀ ਹਾਂਜੀ
ਠੀਕ ਆ। ਬਾਕੀ ਗਾਂ ਸਿਆਲ ਤੁਰਿਆ ਆਉਂਦਾ, ਧੱਕੀ ਜਾਈਏ ਕੰਮ ਨੂੰ।
ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ, ਚਲੋ ਰੱਬ ਚਲਾਉਣ ਵਾਲਾ ਕੰਮ ਚੱਲੀ ਜਾਵੇ।
ਹਾਂ ਹਾਂ, ਬਸ ਬਸ।
ਹਾਂਜੀ
ਲਓ ਵੀ ਸ਼ੁਰੂਆਤ ਕਰਦੇ ਆ ਮੇਰੇ ਭਰਾਵਾਂ ਨੂੰ, ਆਪਾਂ ਪੂਰੀ ਤਸੱਲੀ ਨਾਲ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਵਾਂਗੇ। ਰੇਟ ਪਰ ਤੇ ਫਿਰ ਬਿਲਕੁਲ ਛੋਟੇ ਛੋਟੇ ਆ ਵੀਰ।
ਹਾਂਜੀ, ਪੱਧਰਾ ਜਿਹਾ ਮਾਲ ਜੀ, ਪੱਧਰਾ ਜਿਹਾ ਆਪਣਾ ਮੁੱਲ ਆ।
ਠੀਕ ਆ ਜੀ, ਆਓ ਕਰਦੇ ਆ ਸ਼ੁਰੂਆਤ ਜੀ।
ਹਾਂਜੀ
ਓਕੇ ਪਿੰਦਰ ਵੀਰੇ, ਸ਼ੁਰੂਆਤ ਕਰਦੇ ਆ ਪਹਿਲਾਂ ਆਪਾਂ ਸੂਈਆਂ ਵੈੜਾਂ ਤੋਂ, ਪੂਰੀ ਡਿਟੇਲ ਇਹਨਾਂ ਦੀ ਦੇ ਦਈਏ।
ਹਾਂਜੀ ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਣੇ ਇਹ ਜਿਹੜੀ ਵੱਛੀ ਵੈੜ ਦੇਖ ਰਹੇ ਆ ਆਪਾਂ ਕ੍ਰਾਸ ਬਰੀਡ ਦੇ ਵਿੱਚ,
ਇਹ ਸੰਧੂ ਸਾਹਿਬ ਦੂਜਾ ਸੂਆ।
ਇਹ ਦੂਜਾ ਸੂਆ, ਤੇ ਅੱਜ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰ?
ਹਾਂਜੀ, ਅੱਜ ਕੋਈ ਪੰਜਾਂ ਛੇਵਾਂ ਦਿਨ ਵਾ।
ਪੰਜਵਾਂ ਛੇਵਾਂ ਤੇ ਨਾ ਮਗਰ ਬੱਚਾ ਆ ਗਿਆ ਇਹਦੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਵਕਤ ਵੀਰ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਸੰਧੂ ਸਾਹਿਬ 13 ਕਿਲੋ ਦੁੱਧ ਆ ਦੀ ਘੜੀ ਤੇ ਉਹਦਾ ਦੁੱਧ 18-17 ਕਿਲੋ ਗਾਂ ਭਰਾ ਜੂਗੀ। ਚਲੋ ਸੇਵਾ ਵੀਰ ਦੀ ਨਾਰਮਲ ਹੀ ਜਿੱਤੇ ਤੋਂ ਲਈ ਆਪਾਂ 2-4 ਦਿਨ ਸਾਂਭਾਂਗੇ, ਦੁੱਧ 18-19 ਕਿਲੋ ਭਰਾ ਦੂ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਵੈਸੇ ਹੁਣ 13 ਕਿਲੋ ਹਨਾ ਇਸ ਵਕਤ ਦੋਸਤੋ, 13 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਬਾਕੀ ਨਖੇੜ ਤੁਹਾਨੂੰ ਇੱਧਰ ਆਪਾਂ ਚੈੱਕ ਕਰਾਉਣੇ ਆ। ਅਡਰ ਕੁਆਲਿਟੀ ਤੇ ਮਾਰੋ ਨਿਗਾਹ ਇੱਕ ਵਾਰੀ, ਠੀਕ ਆ ਜੀ। ਬਾਕੀ ਵਿਰਲਾ ਵੰਡਾ ਬਹੁਤ ਸੋਹਣੀਆਂ ਨੇ, ਸਪੇਸ ਗੈਪ ਤੁਹਾਡੇ ਸਾਹਮਣੇ ਆ, ਮੁੱਠੀ ਵਾਲਾ ਥਣ ਆ, ਅਰਲੀਆਂ ਵਰਗੇ ਥਣ ਆ। ਦੂਜਾ ਸੂਆ ਇਹ ਵਹਿੜ ਸੂਈ ਆ, ਛੇਵਾਂ ਪੰਜਵਾਂ ਛੇਵਾਂ ਸੱਤਵਾਂ ਦਿਨ ਅੱਜ ਸੂਈ ਨੂੰ। ਸੋ 13 ਕੁ ਕਿਲੋ ਤੋਂ ਸਟਾਰਟਿੰਗ ਆ। ਬਾਕੀ ਦੁੱਧ ਵੀਰਾਂ ਦਾ ਵੀ ਅੱਗੇ ਚੰਗਾ ਚਵਾ ਜਾਊਗੀ। ਬਾਕੀ ਮਿਲਕ ਨਾੜ ਦੋਵਾਂ ਪਾਸੇ ਤੁਹਾਨੂੰ ਦਿਖਾਵਾਂਗੇ, ਮੋਟੀ ਆ ਵਲ ਦੀ। ਤੇ ਚਵਾਈ ਵੀਰ ਪਿੰਦਰ ਬਾਕੀ ਕਿਸੇ ਰਕਮ ਦੀ ਭੂਰ ਛਿੱਟੇ ਵਾਲੀ ਗੱਲ ਤੇ ਨਹੀਂ,
ਨਾ ਜੀ, ਬਿਲਕੁਲ ਪੋਲੀ ਆ, ਬੀਬੀਆਂ ਵੀ ਬੋਲਣ ਕੋਈ ਗੱਲ ਨਹੀਂ।
ਕੋਈ ਇਹਨੂੰ ਆਪਣਾ ਵੰਗਾ ਵੰਗਾ ਪਾਉਣ ਦੀ ਵੀ ਲੋੜ ਨਹੀਂ।
ਵੀ ਇਸੇ ਤਰ੍ਹਾਂ ਬਹਿ ਕੇ ਅਰਮਾਨ ਨਾਲ ਫੱਟੀ ਡਾਹ ਕੇ ਕਰਮ ਵਾਲੀ ਹੈ ਨਾ, ਕੋਈ ਚੋਲੇ ਭਾਵੇਂ।
ਇਦਾਂ ਹੀ ਇਦਾਂ ਹੀ। ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਚਵਾਈ ਕਰੋ।
ਠੀਕ ਆ।
ਹਾਂਜੀ,
ਸੋ ਇਧਰੋਂ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿੰਦੇ ਆ, ਸਾਰੇ ਪਾਸਿਓਂ ਕਰੋ ਚੈੱਕ। ਇਹ ਅਡਰ ਕੁਆਲਿਟੀ ਹੈ, ਠੀਕ ਆ ਜੀ। ਹਵਾਨੇ ਲੇਵੇ ਤੋਂ ਇੱਕ ਨਾਰਮਲੀ ਸਾਰੇ ਭਰਾਵਾਂ ਨੇ ਆਈਡੀਆ ਲਾ ਲੈਣਾ ਵੀ ਦੁੱਧ ਆਪਾਂ ਚੰਗਾ ਚੋ ਸਕਦੇ ਹਾਂ ਇਸ ਵਹਿੜ ਦੇ ਥੱਲਿਓਂ। ਪਲੀ ਪਲੀਤੀ ਤੁਸੀਂ ਆਪ ਦੇਖ ਲਿਆ ਜੇ ਵੀ ਵਜਨ ਲੋਡ ਦੇ ਵਿੱਚ ਆ, ਗੋਲਾ ਗਾਲਾ ਚੰਗਾ ਵੱਛੀ ਦਾ, ਮਗਰ ਵੱਛਾ ਮੇਲ ਕਾਫ ਆ। ਇੱਧਰ ਬਹਿਣੀ ਵਾਲੇ ਪਾਸੇ ਵੀ ਆਪਾਂ ਤੁਹਾਨੂੰ ਥਣ ਦਾ ਸਾਈਜ਼ ਦਿਖਾ ਦਿੰਨੇ ਆ। ਸੋ ਚਵਾਈ ਚੰਗੀ ਆ। ਸੋ 13 ਕਿਲੋ ਤੋਂ ਸਟਾਰਟਿੰਗ ਹੈ ਅੱਜ, ਠੀਕ ਆ। ਲਓ ਜੀ, ਸੋ ਵਹਿੜ ਚੰਗੀ ਆ, ਬਾਕੀ ਜ਼ਿਆਦਾ ਨਹੀਂ ਫਿਰ ਪਿੰਦਰ 15 16 16 ਲੀਟਰ ਤੋਂ ਬਾਅਦ ਕੋਈ ਆਰਾਮ ਨਾਲ ਚਵਾਈ
ਆਰਾਮ ਨਾਲ ਵੱਧ ਚੱਲੂਗੀ ਸੰਧੂ ਸਾਹਿਬ ਜੀ। ਕੋਈ ਵੀਰ ਸਾਂਭਣ ਵਾਲਾ ਜਿਹਦਾ ਕੋਈ ਕਦਰਦਾਨ ਮਿਲ ਗਿਆ ਨਾ, ਭਾਵੇਂ 20 ਕਿਲੋ ਝੋਲੇ।
ਆ।
ਤੇ ਚਲੋ ਆਪਣੇ ਕੋਲ ਜਿੰਨਾ ਕੁ ਹਾਜ਼ਰ ਅੱਜ ਰਾਤੀ ਆਈ ਆ ਮਾਲ ਦੋਵੇਂ।
ਠੀਕ ਹੈ ਭਰਾ, ਠੀਕ ਹੈ,
ਇਹ ਆ ਵੀ ਸਜਵਾ ਨਾਰਮਲ ਹੀ ਬੰਦਿਆਂ ਦੀ ਇਹਨਾਂ ਦੇ।
ਠੀਕ ਹੈ।
ਤੇ
ਲੈ ਵੀਰ ਪਿੰਦਰ, ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ,
ਸੋ ਖੋਲ ਕੇ ਦੋਸਤੋ ਇੱਕ ਵਾਰੀ ਤੋੜ ਕੇ ਤਸੱਲੀ ਨਾਲ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਅੱਜ ਜਿਨ੍ਹਾਂ ਦੇ ਥੱਲੇ ਕਰਮ ਵਾਲੀ ਥੱਲੇ ਦੁੱਧ ਆ, ਠੀਕ ਆ ਜੀ, ਉਸ ਅਕੋਰਡਿੰਗ ਮੁੱਲ ਕੀਤਾ ਜਾਊਗਾ। ਅੱਗੇ ਮੇਰਾ ਭਰਾ ਜਿੰਨਾ ਪਾ ਲਓਗੇ ਓਨਾ ਤੁਸੀਂ ਲੈ ਲਓਗੇ, ਠੀਕ ਆ। ਵਜਨ ਲੋਡ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਆਪਾਂ ਨੋਟ ਕਰਾ ਦਿੱਤਾ, ਵਜਨ ਲੋਡ ਪੂਰਾ ਵੱਛੀ ਦਾ, ਲੰਬਾਈ ਲੰਬੂਈ ਚੰਗੀ ਆ, ਠੀਕ ਆ ਜੀ। ਕ੍ਰੋਸ ਬਰੀਡ ਦੇ ਵਿੱਚ ਆ, ਕੋਈ ਜਰਸੀ ਨਾਲ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਵੇ ਮੇਰਾ ਵੀਰ। ਤੇ ਕਾਫੀ ਕਲਰ ਜਿਹਾ ਰੰਗ ਹੈ ਇਸ ਵੈੜ ਦਾ। ਆਹ ਦੇਖੋ, ਠੀਕ ਹੈ ਵੀਰੇ। ਲਓ ਜੀ, ਆਹ ਫੇਸ ਕੁਆਲਿਟੀ ਆ। ਸੋ ਬਾਕੀ ਉਹ ਗੱਲਬਾਤ ਨਹੀਂ ਹੈਗੀ ਵੀ ਕੋਈ ਜਿਵੇਂ ਮੰਨ ਲਓ ਵੀ ਸੱਜਰ ਤਾਜੀ ਸੂਈ ਹੈ ਤੇ ਕੋਈ ਕਾਹਲੀ ਕੂਲੀ ਪਵੇ ਹਨਾ ਬੱਚੇ ਨੂੰ।
ਨਾਲੇ ਉਹ ਸ਼ੂਕਰ ਸ਼ੱਕਰ ਜੀ ਨਹੀਂ ਆ ਵੀ ਜਾਣੀ ਬਿਲਕੁਲ ਐ ਭਲੀ ਮਾਨਸ ਵਿਚਾਰੀ।
ਇਹ ਆਹੋ ਬਿਲਕੁਲ ਜੀ, ਬਿਲਕੁਲ।
ਹਾਂਜੀ,
ਆਹ ਦੇਖੋ, ਠੀਕ ਆ ਜੀ, ਆਹ ਫੇਸ ਕੁਆਲਿਟੀ ਆ। ਸੋ ਆਲ ਰਾਊਂਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਨਿਗਾਹ ਦੇ ਵਿੱਚ ਕਢਾ ਦਿੰਨੇ ਆ ਵੀ ਬਾਕੀ ਚੰਗੀ ਆ ਓਵਰਆਲ ਜਿੰਨੀ ਆ, ਦੱਖ ਦੁੱਖ ਚੰਗੀ ਆ ਵੈੜ ਦੇ ਉੱਤੋਂ ਪੂਰੀ ਚਮਕ ਦਮਕ ਵਾਲੀ ਆ, ਚੱਡੇ ਭਾਂਡੇ ਦੀ ਪੂਰੀ ਖਬਰਦਾਰ ਆ। ਸੋ ਦੁੱਧ 13 ਕਿਲੋ ਆ। ਹਾਂ ਵੀਰ ਪਿੰਦਰ, ਮੋੜ ਲਓ ਜੀ। ਓਕੇ ਪਿੰਦਰ ਵੀਰ, ਕੀ ਮੁੱਲ ਕੀ ਡਿਮਾਂਡ ਰੱਖੀ ਹੈ ਇਸ ਵੈੜ ਦੀ?
ਸੰਧੂ ਸਾਹਿਬ ਚਲੋ ਬੈਠ ਤਾਂ ਜ਼ਿਆਦਾ ਹੀ ਮੁੱਲ ਕਰੀ ਜ਼ਿਆਦਾ ਵੀ, ਚਲੋ ਆਪਾਂ ਪੱਧਰੀ ਲਈ ਕਿਸੇ ਭਾ ਵੀਰ ਨੇ ਦਿੱਤੀ ਆਪਾਂ ਨੂੰ ਮਾਣ ਕੀਤਾ ਤੇ 55,000 ਦੇ ਦਈਏ ਸੰਧੂ ਸਾਹਿਬ।
ਆ 55,000 ਦੀ।
ਹਾਂਜੀ ਹਾਂਜੀ
ਮਾਨਤਾਨ ਕਰਕੇ ਵੀਰ ਪਹਿਲਾਂ ਵੀ ਆਪਾਂ ਪਸ਼ੂ ਦਿੰਦੇ ਰਹੇ ਹਾਂ, ਹੁਣ ਵੀ ਜਿੰਨਾ ਕੁ ਹੋ ਸਕਦਾ ਵਿੱਚ ਛੋਟਾਂ ਕਰਕੇ ਦੇ ਦਈਏ।
ਸੰਧੂ ਸਾਹਿਬ, ਦੋ ਛੱਡ ਦਾਂਗੇ, 53 ਦੇ ਦਿਓ, ਉਹ 'ਚ ਵੀ ਕੋਈ ਆਏਗਾ ਇਹਦਾ ਕੋਈ ਮਾਨ।
ਹਾਂ ਵੀ ਨਿਕਲ ਮੂੰਹੋਂ ਹੋਰ ਨਹੀਂ ਕੁਛ ਲੱਗਾ ਸੀ, ਮੈਂ ਨਿਕਲਣ ਹੋਰ ਨਹੀਂ ਕੁਛ ਲੱਗਾ ਸੀ ਮੂੰਹੋਂ।
ਹਾਂਜੀ, ਚਲੋ 52 ਦੇ ਦਾਂਗੇ ਸੰਧੂ ਸਾਹਿਬ।
ਲਓ ਜੀ, 52,000 ਦੀ ਮਿਲ ਜੂਗੀ।
ਹਾਂਜੀ
ਬਾਕੀ ਵੈੜ ਚੰਗੀਆਂ ਖਾਸੀਆਂ ਸਫਾਈਆਂ ਦੇ ਵਿੱਚ ਆ। ਅੱਗੋਂ ਮੇਰੇ ਭਰਾ ਸਾਰੇ ਪਾਰਖੂ ਆ, ਖਿਡਾਰੀ ਆ, ਠੀਕ ਆ ਜੀ। ਜਿਹੜੇ ਕਿਸੇ ਵੀਰ ਨੇ ਦੋ ਚਾਰ ਪਸ਼ੂ ਰੱਖੇ ਆ, ਪਸ਼ੂ ਪਾਲਕ ਸਾਰੇ ਸਿਆਣੇ
ਵੀਰੇ, ਇਹ ਗੱਲ ਧਿਆਨ 'ਚ ਰੱਖਣਾ ਵੀ ਸਾਂਭਣ ਵਾਲੀ ਹੈ, 4 ਦਿਨ ਸਾਂਭ ਕੇ ਦੁੱਧ 18 19 ਕਿਲੋ ਵੱਛੀ ਭਰਾ ਦੂਗੀ।
ਆ, ਚਵਾ ਜੂਗੀ, ਠੀਕ ਆ ਜੀ, ਕੋਈ ਵੱਡੀ ਗੱਲ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ, ਤੇ ਗਾੜੀ ਇਹ ਆ ਵੀ ਸਾਂਭੇ ਕੋਈ ਦੇ ਸਾਂਭ ਦੁੱਧ ਦੇ ਸੇਵਾ ਦਾ ਗਾੜੀ ਥਣਾ ਥੁਣਾ ਦੀ ਬਿਲਕੁਲ ਸਾਫ ਸੁਥਰੀ।
ਠੀਕ ਆ ਜੀ।
ਹਾਂਜੀ,
ਉਦਾਂ ਦੋਸਤੋ ਕਿਸੇ ਰਕਮ ਦਾ ਬੰਗਾ ਰਸੀ ਪਾਉਣ ਦੀ ਲੋੜ ਨਹੀਂ ਗੀ, ਜਿੱਦਾਂ ਮਰਜ਼ੀ ਚੋ ਚੋ ਕੇ ਤਸੱਲੀ ਕਰੋ।
ਨਹੀਂ ਨਹੀਂ, ਕੋਈ ਲੋੜ ਨਹੀਂ। ਹਾਂਜੀ ਹਾਂਜੀ
ਇੱਧਰ ਅੱਗੇ ਆ ਜਾਈਏ ਵੀਰ ਪਿੰਦਰ, ਆਹ ਆਪਣੇ ਕੋਲ ਜਰਸੀ ਵੈੜ ਆ ਗਈ ਆ।
ਹਾਂਜੀ, ਜਰਸੀ ਸੰਧੂ ਸਾਹਿਬ।
ਲਓ ਵੀ ਕਾਫੀ ਵੀਰ ਆਪਣੇ ਚਲੋ ਸ਼ੌਂਕ ਰੱਖਦੇ ਵੀ ਜਰਸੀ ਵੈੜ, ਜਰਸੀ ਵੈੜ ਵੀ ਬਿਲਕੁਲ ਸੱਜਰ ਸੂਈ ਆ। ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੰਧੂ ਸਾਹਿਬ ਕੋਈ 20 ਦਿਨ ਮੰਨ ਲੈ, ਮਹੀਨਾ ਮੰਨ ਲੈ, ਕੋਈ ਮਹੀਨੇ ਤੋਂ 5-7 ਦਿਨ ਉੱਤੇ ਵੀ ਚੱਲ ਜੇ।
ਠੀਕ ਆ ਵੀਰ।
ਚਲੋ ਆਪਣੇ ਸਭ ਬੱਚਾ ਆਪਦੇ ਕੋਈ ਵੀਰ ਨਾ ਆਪਦੀ ਜੱਜਮੈਂਟ ਆਪਦੀ ਕਰ ਲੇ।
ਠੀਕ ਆ ਜੀ। ਵੀ 20-25 ਕੁ ਦਿਨਾਂ ਦਾ ਆਈਡੀਆ ਲਾ ਲੇ ਬੇਸ਼ੱਕ, 25 ਕੁ ਦਿਨਾਂ ਦਾ ਲਾ ਲੇ।
ਆਹ ਬੱਚਾ ਜੀ। ਹਾਂਜੀ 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 ਹਾਂਜੀ। ਬੱਚੀ ਮਗਰ ਵੱਛੀ ਆ।
ਮਗਰ ਵੱਛੀ ਏ। ਲਓ ਜੀ, ਇਹ ਮਗਰ ਵੱਛੀ ਆ, ਜਰਸੀ ਕ੍ਰਾਸ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ ਗਈ ਆ। ਤੇ ਆਪ ਜਿਹੜੀ ਇਹ ਜਰਸੀ ਆ, ਪਿਓਰ ਜਰਸੀ ਆ ਗਈ ਆ, ਠੀਕ ਆ ਜੀ।
ਤੇ ਉਹ ਸੰਧੂ ਸਾਹਿਬ ਇਹ ਨਿੱਕੀ ਜਿਹੀ ਨਹੀਂ ਹੈ ਕਿਨੇ ਕੋਈ ਵੀਡੀਓ ਆ ਆਖੇ ਵੀ ਵੀਡੀਓ ਛੋਟੀਆਂ ਜਿਹੀ ਹੁੰਦੀਆਂ ਵੀ ਪੂਰੀ ਚੰਗੀ ਆ, ਵਜਨਦਾਰ ਆ, ਵੱਡੀ ਆ ਬੱਚੀ।
ਹਾਂ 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 ਆ ਠੀਕ ਆ, ਲੰਬਾਈ ਲੰਬੂਈ ਚੰਗੀ ਆ ਬੈਠ ਦੀ।
ਹਾਂਜੀ ਹਾਂਜੀ।
ਇਹਦੇ ਥੱਲੇ ਵੀਰ ਹੁਣ 25 ਕੁ ਦਿਨਾਂ ਦੀ ਆਪਾਂ ਅਪਰੋਕਸੀਮੇਟਲੀ ਮੰਨਦੇ ਆ, 25 ਦਿਨਾਂ ਦੀ ਸੂਈ ਆ, ਕਿੰਨਾ ਕੁ ਇਸ ਵਕਤ ਦੁੱਧ?
ਸੰਧੂ ਸਾਹਿਬ ਇੱਕੋ ਚਵਾਈ ਕੀਤੀ ਮੈਂ, ਕੱਲ ਆਈ ਮੇਰੇ ਕੋਲ ਤੇ 13 ਕਿਲੋ ਘਰ ਵਾਲੇ ਦੱਸਦੇ, ਆਪਾਂ 12 ਕੇ ਮਿਲਦੇ ਆ।
ਓਕੇ, ਵੀ ਆਪਾਂ 12 ਮੰਨ ਕੇ ਦਈਏ ਹਨਾ।
10 ਤੋਂ 12 11 ਲਾ ਲੈ, ਕੋਈ 12 ਲਾ ਲੈ, ਇੱਥੇ ਕੀ।
ਠੀਕ ਆ। ਲਓ ਜੀ, ਇਧਰੋਂ ਫੇਸ ਕੁਆਲਿਟੀ ਬੂਥੀ ਬਾਥੀ ਚੈੱਕ ਕਰੋ, ਬਿਲਕੁਲ ਕਾਲੀ ਭਾ ਮਾਰਦਾ ਜਿਵੇਂ ਫੇਸ ਆਪਾਂ ਜਿਵੇਂ ਵੇਖਦੇ ਆ ਪਿਓਰ ਜਰਸੀ ਦੇ ਵਿੱਚ, ਠੀਕ ਆ ਜੀ।
ਹਾਂਜੀ ਹਾਂਜੀ।
ਫੇਸ ਨੱਕ ਨੋਜ਼ ਤੋਂ ਤੁਸੀਂ ਵੇਖੋਗੇ ਵਾਈਟ, ਤੇ ਥੱਲੇ ਖੁਰਾਂ ਦੀ ਗੱਲ ਕਰੀਏ ਤੇ ਬਿਲਕੁਲ ਜਿਵੇਂ ਆਪਾਂ ਬਲੈਕ ਦੇ ਵਿੱਚ ਨਿਸ਼ਾਨੀਆਂ ਕਰੈਕਟਰ ਹੁੰਦੇ ਆ, ਠੀਕ ਆ ਜੀ।
ਤੇ ਠੰਡੀ ਬਹੁਤ।
ਸੋ ਜਰਸੀ ਬਰੀਡ ਦੇ ਵਿੱਚ ਆਰਡਰ ਦੀ ਕੁਆਲਿਟੀ ਤੁਹਾਨੂੰ ਦਿਖਾਈਏ। ਸੋ ਜਰਸੀ ਨੂੰ ਜਿੱਡਾ ਕਿ ਦੋਸਤੋ ਥਣ ਬਿਲਕੁਲ ਪਾਸ ਆ, ਜਿੱਡਾ ਕਿ ਪਰਫੈਕਟ ਓਡਾ ਕਿ ਥਣ ਲੱਗਾ, ਭਾਵੇਂ ਚਾਹੇ ਕੋਈ ਵੀਰ ਮਸ਼ੀਨੀ ਕਰੇ ਪਸਮ ਕੇ, ਭਾਵੇਂ ਹੱਥੀਂ ਚਵਾਈ ਕਰੇ। ਕੋਈ 11 12 12 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਮਿਲਕ ਨਾੜ ਦੋ ਪਾਸੇ ਮੋਟੀ, ਵੇਨ ਵੂਨ ਚੱਡੇ ਦੇ ਉੱਪਰ ਕਾਫੀ ਆ। ਬਾਕੀ ਜਿੰਨਾ ਵੀ ਆ ਚੌਰਸ ਲੇਵਾ ਅੱਗੋਂ ਸਟਾਰਟ ਹੁੰਦਾ, ਠੀਕ ਆ। ਸੋ ਚੌਰਸ ਲੇਵਾ, ਕੋਈ 25 ਦਿਨਾਂ ਦੀ ਸੂਈ ਆ, ਦੂਜਾ ਸੂਆ ਜਿਹੜੀ ਇਹ ਤੁਹਾਨੂੰ ਆਪਾਂ ਵੈੜ ਦਿਖਾ ਰਹੇ ਆ। ਰੰਗ ਦੀ ਗੱਲ ਕਰੀਏ ਰੈੱਡ ਕਲਰ ਦੇ ਵਿੱਚ ਆ, ਲਾਈਟ ਲਾਲ ਰੰਗ ਕਹਿ ਲਓ, ਠੀਕ ਆ। ਹਾਂ ਓਕੇ, ਠੀਕ ਆ। ਬਾਕੀ ਪਿੰਦਰ ਵੀਰੇ ਚਵਾਈ ਇਹਨੂੰ ਵੀ ਬਿਲਕੁਲ ਐਂਡ ਹੀ ਲੱਗੀ ਆ।
ਹਾਂਜੀ ਬਿਲਕੁਲ ਓਕੇ ਜੀ।
ਠੀਕ ਹੈ ਭਰਾ, ਠੀਕ ਹੈ ਵੀਰ, ਖੋਲ ਕੇ ਤੋੜ ਦਿਆ ਜੇ।
ਪੋਲੀ ਆ, ਚਵਾਈ ਪੋਲੀ।
ਲਓ ਵੀ ਦੋਸਤੋ, ਦੂਜਾ ਸੂਆ 11 12 ਕਿਲੋ, ਬਾਕੀ ਇੱਕ ਵਾਰੀ ਫੇਰ ਕਨਫਰਮ ਕਰਦੇ ਨੇ। 25 ਕੁ ਦਿਨ ਦਾ ਸਮਾਂ ਹੋ ਗਿਆ, 25 ਮਗਰ ਆ, ਚਵਾਈ ਚੰਗੀ ਆ। ਬਾਕੀ ਥਣ ਤੁਹਾਨੂੰ ਆਪਾਂ ਦਿਖਾ ਦਿੱਤਾ, ਆਰਡਰ ਥੋੜਾ ਤੋੜ ਕੇ ਜਦੋਂ ਆਪਾਂ ਦਿਖਾਇਆ ਤੁਹਾਨੂੰ ਬਥੇਰੇ ਸਮਝ ਲੱਗੂਗੀ। ਆਹ ਦੇਖੋ, ਇੱਕ ਸਾਰ ਬਿਲਕੁਲ ਫਾੜੀ ਵਾਲਾ ਲੇਵਾ ਜਿਹਨੂੰ ਆਪਾਂ ਕਹਿ ਦਿੰਦੇ ਪਾੜ ਵਾਲਾ, ਤੇ ਦੋਵੇਂ ਪਾਸੇ ਤੁਸੀਂ ਵੇਖੋਗੇ, ਠੀਕ ਆ ਜੀ, ਕੋਈ ਬਾਈ ਦਾ ਕੋਈ ਨੱਕੇ ਦਾ ਕੋਈ ਸਾਈਡ ਦਾ ਵਲ ਛਲ ਨਹੀਂ ਹੈਗਾ, ਇੱਕ ਸਾਰ ਪੱਧਰੀ ਹੈ ਕਰਮ ਵਾਲੀ ਪਿੱਛੋਂ। ਆਹ ਦੇਖੋ ਜੀ, ਲਓ ਜੀ, ਸੋ ਸੋਹਣੇ ਹਵਾਨੇ ਲੇਵੇ ਦੇ ਵਿੱਚ ਆ, ਠੀਕ ਆ ਜੀ। ਬਾਕੀ ਨਸਲ ਜਾਤ ਪੂਰੀ ਆ, ਲੰਬਾਈ ਲੰਬੂਈ ਵੈੜ ਦੀ ਵੀ ਪੂਰੀ ਆ, ਠੀਕ ਆ। ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ ਆ। ਹਾਈਟ ਵਧੀਆ, ਜਿੱਦਾਂ ਆਪਾਂ ਇੱਕ ਨਾਰਮਲ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਆ, ਕੋਈ ਉਹ ਗੱਲਬਾਤ ਨਹੀਂ ਵੀ ਨਿੱਕੀ ਜੀ ਛੋਟੀ ਜੀ ਹਿਮਾਚਲੀ ਜੀ ਜਰਸੀ ਮੰਨ ਕੇ ਨਾ ਬੇਸ਼ੱਕ ਸੌਦਾ ਕਰੇ। ਦੁੱਧ ਕਰਮ ਵਾਲੀ 25 ਕੁ ਦਿਨਾਂ ਦੇ ਦੌਰਾਨ 12 13 12 13 ਤੇ ਵੀਰ ਪਿੰਦਰ ਜ਼ਿਆਦਾ ਨਹੀਂ ਤੇ ਕੋਈ 13 14 14 ਲੀਟਰ ਤੋਂ ਨਹੀਂ ਟੁੱਟਦੀ ਕਰਮ ਵਾਲੀ।
ਨਹੀਂ ਟੁੱਟਦੀ ਸੰਧੂ ਸਾਹਿਬ, ਜੇ ਕੋਈ ਗਾੜੀ ਸੇਵਾ ਕਰੇ ਵੀਰ, ਕਰਨ ਵਾਲਾ ਹੋਵੇ ਸੇਵਾ।
ਹਾਂ ਆ ਬਸ ਬਸ।
ਹਾਂਜੀ ਵੱਡੀ ਆ ਬੱਚੀ, ਛੋਟੀ ਜੀ ਨਹੀਂ।
ਹਾਂ, ਤੇ ਕੀ ਮੁੱਲ ਵੀਰੇ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਲੈਣ ਦੇ ਨਾਲ ਹੀ ਨਾਰਮਲ ਹੀ ਆਪਾਂ ਮੁੱਲ ਕਰਨਾ 45,000 ਦੀ।
ਆਹ ਕਿੱਥੋਂ ਤੱਕ ਦੇ ਦਈਏ?
ਕਸਰਾਂ ਕੁਸਰਾਂ ਕੱਢ ਕੇ ਸਾਰਾ ਕੁਝ।
ਹੋਰ 1000 ਦੇ 1000 ਛੱਡ ਦਾਂਗੇ, 43 ਦੇ ਦਾਂਗੇ।
43 ਦੀ?
ਹਾਂਜੀ।
43 ਦੀ ਦੇ ਦਿਓ।
ਹਾਂਜੀ।
ਲਓ ਵੀ 43,000 ਦੀ ਰੁਪਿੰਦਰਾਂ ਦਾ ਵੀ ਦੇ ਦਿਆਂਗੇ, ਬਾਕੀ ਤੁਹਾਡਾ ਵੀ ਮਾਣ ਤਾਨ ਰੱਖਿਆ ਜਾਊਗਾ, ਕੋਈ ਭਰਾ ਸੌਦਾ ਕਰਦਾ ਕੋਈ 2-400 ਦੀ ਇੱਧਰ ਉੱਧਰ ਗੱਲ ਨਹੀਂ ਹੁੰਦੀ।
ਕੋਈ ਨਹੀਂ, ਕੋਈ ਵੀਰ ਫੋਨ ਲਾਵੇ, ਕੋਈ ਨਹੀਂ ਕਰ ਲਾਂਗੇ, ਹੋਰ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ ਜਦੋਂ ਕੋਈ ਆਊਗਾ ਨਾ, ਚਲੋ ਮੌਕੇ ਤੇ।
ਠੀਕ ਆ ਜੀ, ਠੀਕ ਆ ਵੀਰ।
ਹਾਂਜੀ
ਲਓ ਵੀ ਇਹ ਦੋਸਤੋ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਹੈ, ਜਰਸੀ ਨਸਲ ਬਰੀਡ ਦੇ ਵਿੱਚ ਆ। ਸੋ ਕੋਕਾ ਪੀਸ ਆ ਮੇਰਾ ਭਰਾ, ਠੀਕ ਆ ਜੀ, ਫੜ ਲਿਆ ਜੀ, ਬਹੁਤ ਪਿਆਰੀ ਵੱਛੀ ਆ। ਤੇ ਦੋ ਇੱਧਰ ਗੱਬਣ ਵੈੜਾਂ ਤੁਹਾਨੂੰ ਆਪਾਂ ਦਿਖਾਉਣੀ ਆ। ਇੱਕ ਦੂਜੇ ਸੂਬੇ ਦੇ ਵਿੱਚ ਜਿਹੜੀ ਪਹਿਲਾਂ ਤੁਹਾਨੂੰ ਵੈੜ ਦੇ ਦਰਸ਼ਨ ਕਰਾਉਣੇ ਆਪਾਂ, ਜਿਹੜੀ ਬਲੈਕ ਰੰਗ ਦੇ ਵਿੱਚ ਆ। ਤੇ ਫਿਰ ਪਿੰਦਰ ਆਪਾਂ ਪਹਿਲਾਂ ਵੀ ਗੱਲ ਕਰਦੇ ਪਏ ਸੀ ਵੀ ਗਿਰ ਦਾ ਕ੍ਰੋਸ ਆ ਗਿਆ ਹਨਾ, ਆ ਗਿਰ ਆ ਗਈ ਆ ਬਲੈਕ ਰੰਗ ਦੇ ਵਿੱਚ ਹੈ, ਜਿਹੜੀ ਓਰੀਜਨਲ ਦੂਜਾ ਸੂਬਾ ਹੀ ਹਨਾ, ਭੁਲੇਖਾ ਪਾਉਂਦੀ ਪਹਿਲੇ ਸੂਬੇ ਵਾਲੀ ਦਾ, ਪਰ ਹੈ ਦੂਜਾ।
ਹਾਂਜੀ ਸੰਧੂ ਸਾਹਿਬ ਗੇਰ। ਹਾਂਜੀ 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 ਹਾਂਜੀ
ਸੋ ਕੱਦ ਵੱਡਾ ਦੋਸਤੋ, ਦੂਜਾ ਸੂਆ ਇਹ ਵੱਛੀ ਨੇ ਸੂਣਾ। ਤੇ ਦਿਨਾਂ ਦੀ ਤਿਆਰੀ ਦੀ ਗੱਲ ਕਰੀਏ, ਲੈ ਜਾਊ 2 4 5 ਦਿਨ,
ਹਾਂਜੀ ਸੰਧੂ ਸਾਹਿਬ 2 ਲਏ 4 ਲਏ, ਹਫਤਾ ਵੀ ਹਫਤੇ ਤੋਂ ਪਹਿਲਾਂ ਪਹਿਲਾਂ ਸੂਪ ਵੀ ਵਛੀ ਚੰਗੀ ਬਣੀ ਆ ਵਛੀ ਪੂਰੀ ਆ, ਥਣਾ ਥਣਾ ਦੀ ਬੜੀ।
ਹਫਤੇ ਦੇ ਅੰਦਰ ਬਾਹਰ ਸੂੰਦੀ ਆ। ਇਹਦਾ ਮੂੰਹ ਇਹਨੂੰ ਕਰੀ ਮਾੜਾ ਵੀਰ ਪਿੰਦਰ, ਆਹ ਵਿਖਾਇਓ, ਆਹ ਫੇਸ ਵੇਖੋ, ਠੀਕ ਆ ਜੀ, ਕੋਈ ਕੱਲਾ ਮੇਰਾ ਵੀਰ ਇਹ ਨਾ ਕੇ, ਬਾਕੀ ਕੰਨ ਕੁੰਨ ਪੂਰਾ ਲੰਬਾ ਤੇ ਬੈਕ ਸਾਈਡ ਤੋਂ ਟਰਨ ਲੈਂਦੀ ਹੈ ਕੰਨ ਦੀ, ਠੀਕ ਆ, ਮੋੜਦੀ ਹੈ ਪਿੱਛੋਂ ਕੰਨ।
ਲਓ ਜੀ ਇੱਧਰ ਦੇਖੋ। ਹਾਂਜੀ
ਤੇ ਇਹ ਗਿਰ ਬਰੀਡ ਦੇ ਵਿੱਚ ਆ ਗਈ ਆ। ਬਾਕੀ ਗਲ ਕੰਬਲ ਤੇ ਨਿੱਗਰ ਆ ਪੂਰੀ ਜਗਾਠ ਹਰਕੀ ਕਰਮਾਂ ਦੀ, ਠੀਕ ਆ ਜੀ। ਸੋ ਇੱਧਰ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਫੇਸ ਕੁਆਲਿਟੀ, ਮੱਥਾ ਉੱਪਰੋਂ ਬਿਲਕੁਲ ਢਲਾਣ ਦੇ ਵਿੱਚ, ਲੰਬੀ ਕੁਆਲਿਟੀ ਦੇ ਵਿੱਚ ਆ, ਲੰਬੀ ਤੁਸੀਂ ਵੇਖੋਗੇ ਵੇਲ ਤੇ ਹਾਈਟ ਸੋਹਣੀ ਆ ਵੱਛੀ ਦੀ। ਸੋ ਬੈਕ ਸਾਈਡ ਤੋਂ ਜੇਕਰ ਆਪਾਂ ਲੇਵੇ ਦੀ ਗੱਲ ਕਰੀਏ ਤੇ ਲੜਾਂ ਹਜੇ ਕਾਫੀ ਆ ਹਵਾਨੇ ਚੱਡੇ 'ਚ, ਸੋ ਕੱਢ ਲੂਗੀ ਕਰਮਾਂ ਵਾਲੀ, ਠੀਕ ਆ ਜੀ, ਕੋਈ 5 6 5 4 5 ਦਿਨਾਂ ਦੇ ਦੌਰਾਨ। ਆਹ ਦੇਖੋ, ਸੋ ਗਿਰ ਬਰੀਡ ਦਾ ਵੀ ਬਹੁਤੇ ਵੀਰ ਆਪਣੇ, ਠੀਕ ਆ ਜੀ, ਖਿਆਲ ਰੱਖਦੇ ਆ ਵੀ ਗਿਰ ਬਰੀਡ ਬੇਸ਼ੱਕ ਇਹਦੇ ਵਿੱਚ ਕ੍ਰਾਸ ਹੋਵੇਗਾ, ਠੀਕ ਆ ਜੀ। ਪਰਸੈਂਟੇਜ ਦੀ ਗੱਲ ਕਰ ਲਈਏ ਤੇ ਸਾਰੇ ਮੇਰੇ ਪਾਰਕੂ ਭਰਾ ਕੋ 75 70 75% ਤੋਂ ਉੱਪਰ ਜਿਹੜੀ ਇਹ ਗਿਰ ਬਰੀਡ ਦੇ ਵਿੱਚ ਹੈਗੀ ਆ, ਕੋਈ 30 35% ਕ੍ਰਾਸ ਹੋਇਆ ਤੇ ਗਾਂਹ ਮੇਰਾ ਵੀਰ ਕਿਸੇ ਨੇ ਨਸਲ ਤੇ ਕੰਮ ਕਰਨਾ ਤੇ ਗਿਰ ਦਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸੀਮਨ ਤੁਸੀਂ ਚੰਗਾ ਲੈ ਸਕਦੇ ਜੇ ਇਸ ਵੈੜ ਦੇ ਵਿੱਚੋਂ। ਹਾਂ ਠੀਕ ਆ ਵੀਰ, ਤੋਰ ਲਿਆ ਜੀ, ਠੀਕ ਆ ਜੀ। ਸੋ ਤੋਰੇ ਤਾਰੇ ਦੀ ਵੀ ਕਰਮਾਂ ਵਾਲੀ ਪੂਰੀ ਨਰਮਾ, ਠੀਕ ਆ ਜੀ, ਕੋਈ ਲੁਸ਼ੂ ਲੁਸ਼ੂ ਵਾਲਾ ਕੰਮ ਨਹੀਂਗਾ ਵੀ ਕੋਈ ਕਾਹਲੀ ਨਹੀਂ ਪੈਂਦੀ। ਸੋ ਥਣ ਦੀ ਗੱਲ ਕਰੀਏ, ਥਣ ਵੀ ਤਕਰੀਬਨ ਹੱਥੀ ਮੁੱਠੀ ਵਾਲਾ, ਨਾਰਮਲੀ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ, ਚਾਹੇ ਕੋਈ ਵੀਰ ਚਵਾਈ ਕਰ ਲੇ, ਬਜ਼ੁਰਗ ਚਵਾਈ ਕਰ ਲੇ, ਵੀ ਮੁੱਠੀ ਵਾਲਾ ਥਣ ਲੱਗਾ, ਵੀ ਇਹ ਨਹੀਂ ਹੈਗਾ ਵੀ ਉਂਗਲ ਪੋਟਿਆਂ ਦੇ ਨਾਲ ਕੋਈ ਚਵਾਈ ਕਰਦਾ ਫਿਰੂਗਾ।
ਕਰਿਓ
ਪਸਮ ਪੁਸਮ ਕੇ ਥਣ ਜਿਹੜਾ ਚੰਗਾ ਕੱਢ ਆਊਗੀ। ਆਹ ਦੇਖੋ, ਠੀਕ ਹੈ। ਓਕੇ ਪਿੰਦਰ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਵੱਛੀ ਦੀ?
ਸੰਧੂ ਸਾਹਿਬ ਮੁੱਲ ਤਾਂ ਕਰਦੇ 52,000,
ਆ
50 ਦੇ ਮਾਨਤਾਨ ਕਰਦਾ,
ਸਾਰੀਆਂ ਕਸਰਾਂ ਕੱਢ ਕੇ
2 ਘੱਟ 50 ਦੀ।
48 ਦੀ, 48,000 ਦੀ ਇਹ 200 ਵੈੜ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ।
ਹਾਂਜੀ
ਗਿਰ ਦੂਜਾ ਸੂਆ ਸੂਣ ਵਾਲੀ ਹੈ, ਤਿਆਰੀਆਂ ਤੇ ਮੁਕੰਮਲ ਆ, ਤਿਆਰੀਆਂ ਪੂਰੀਆਂ ਕਰੀ ਬੈਠੀ ਆ ਕਰਮਾਂ ਵਾਲੀ, 2-4 ਦਿਨਾਂ ਦੀ ਖੇਡ ਆ ਸਾਰੀ, ਬਣ ਜੂਗੀ 2-4 ਦਿਨਾਂ ਦੇ ਵਿੱਚ। ਸੋ ਚੰਗੀ ਆ, ਹਾਈਟ ਕੱਦ ਸੋਹਣਾ ਵੱਛੀਆਂ ਦਾ, ਜਿੰਨੀਆਂ ਵੀ ਤੁਹਾਨੂੰ ਵੈੜਾਂ ਦਿਖਾਵਾਂਗੇ ਇਹ ਉਹਦੇ ਵਿੱਚੋਂ ਇਹ ਤਕਰੀਬਨ ਕੋਈ 2 3 4 ਇੰਚ ਵੱਡੀ ਆ ਵੱਛੀ।
ਸੋ ਇੱਧਰ ਇੱਕ ਆਪਣੇ ਕੋਲ ਵੀਰ ਪਿੰਦਰ ਆ ਗਈ ਚੌਥੇ ਨੰਬਰ ਤੇ ਆਹ ਵੈੜ। ਇਹ ਆਪਣੇ ਕੋਲ ਪਲੂਣ ਪਹਿਲਾ ਸੂਆ ਸੂਣ ਵਾਲੀ ਆ, ਗੱਭਣ ਆ ਹਨਾ।
ਹਾਂਜੀ, ਪਹਿਲਾ ਹੈਗਾ ਸੰਧੂ ਸਾਹਿਬ, ਸਿੰਗ ਜੇ ਮਾੜੇ ਮੋਟੇ। ਚੁੱਪ ਚੁੱਪ।
ਆ ਚਲੋ ਜੀ, ਸੋ ਦਗਾਏ ਨਹੀਂ ਤੇ ਸਿੰਗ ਤਕਰੀਬਨ ਚਲੋ ਨਿਕਲ ਹੀ ਆਉਣੇ ਸੀਗੇ।
ਹਾਂਜੀ ਹਾਂਜੀ ਹਾਂਜੀ
3-3 4-4 ਇੰਚ ਜਿਹੜੇ ਦੋਸਤੋ ਸਿੰਗ ਬੇਸ਼ੱਕ ਹੈਗੇ ਆ।
ਹਾਂਜੀ।
ਤੇ ਹਵਾਨੇ ਲੇਵੇ ਦੀ ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ, ਠੀਕ ਆ। ਆਹ ਦੇਖੋ, ਸੋ ਥਣ ਮੁੱਠੀ ਮੁੱਠੀ ਆ, ਬਾਕੀ ਸਪੇਸ ਗੈਪ ਬੇਸ਼ੱਕ ਜਿੰਨਾ ਵੀ ਆ ਵਿੱਚੋਂ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੱਤਾ।
ਦਿਨ ਸੰਧੂ ਸਾਹਿਬ 12 13 ਲੈ ਜਾਣੇ।
12-13 ਦਿਨ ਨਰਮ ਆ ਜੇ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ 12-13 ਦਿਨਾਂ ਦੀ ਹਜੇ ਦੋਸਤੋ ਕੱਚੀ ਆ। ਤੇ ਬਾਕੀ ਗੋਲਾ ਗਾਲਾ ਵਜਨ ਵੱਛੀ ਦਾ ਪੂਰਾ, ਠੀਕ ਆ ਜੀ। ਰੰਗ ਦੀ ਗੱਲ ਕਰੀਏ, ਰੰਗ ਬਾਜਾ ਉੱਤੋਂ ਮੋਟੇ ਡੱਬ ਨੇ ਵਾਈਟ ਦੇ ਵਿੱਚ ਬਲੈਕ। ਸੋ ਪਲੀ ਪਲੀਤੀ ਪੂਰੀ ਆ, ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਲੜਾ ਲੋੜਾ ਹਜੇ ਕਾਫੀ ਆ ਕਿਉਂਕਿ ਢਿੱਲ ਕਾਫੀ ਆ। 10-12 ਦਿਨਾਂ ਦਾ ਸਮਾਂ ਚੰਗਾ ਚੋਖਾ ਹੁੰਦਾ, ਉਹਦੇ ਵਿੱਚ ਕਾਫੀ ਚੰਗੀ ਤਿਆਰੀ ਕਰੂਗੀ ਵੱਛੀ। ਪਹਿਲਾ ਸੂਆ ਸੂੰਦੀ ਆ, ਠੀਕ ਆ ਜੀ। ਸੋ ਤੋੜ ਕੇ ਆਪਾਂ ਦਿਖਾ ਦਿੰਦੇ ਆ। ਸੋ ਧੀਰਾਪਣ ਬਾਕੀ ਪਤਾ ਲੱਗ ਜੂਗਾ ਸਾਰੇ ਭਰਾਵਾਂ ਨੂੰ, ਠੀਕ ਆ। ਕਰੋ ਚੈੱਕ। ਬਾਕੀ ਥੱਲੇ ਪਿੰਦਰ ਵੀਰ ਖੁੱਲੂਗੀ ਚੰਗਾ, ਝੋਲਾ ਝਾਲਾ ਸੋਹਣਾ ਬਣਾਇਆ ਹਨਾ ਆ, ਪੂਰੀ ਬਣੂਗੀ ਥੱਲੇ।
ਹਾਂਜੀ, ਪੂਰੀ ਬਣੂਗੀ ਸੰਧੂ ਸਾਹਿਬ, ਪੂਰੀ। ਹਾਂਜੀ, ਫਿਰ ਰੇਟ ਬੜਾ ਜਾਇਜ਼ ਹੈ ਸੰਧੂ ਸਾਹਿਬ ਦਾ।
ਆ ਲਓ ਵੀ, ਰੇਟ ਤਾਂ ਫਿਰ ਜਾਇਜ਼ ਕਰਾਂਗੇ ਜੀ।
ਹਾਂ, ਇਹ ਦੇਣ ਜੇ ਜ਼ਰੂਰ 12 13 ਮਾਰਦੀ ਆ, ਪਰ ਰੇਟ ਉਹਨਾਂ ਆਪਾਂ ਲੈਸ ਕਰ ਦੇਣੀ ਹੈ ਕਿ।
ਠੀਕ ਆ, ਠੀਕ ਆ, ਲੈ ਵੀ ਠੀਕ ਆ ਜੀ।
ਹਾਂਜੀ ਹਾਂਜੀ।
ਸੋ ਜਿੰਨੇ ਵੀ ਐਨੀਮਲ ਦੋਸਤੋ ਆਪਾਂ ਦਿਖਾਏ ਆ, ਕੋਈ ਕਾਹਲੇ ਨਹੀਂ ਪੈਂਦੇਗੇ। ਬਾਕੀ ਵੀਡੀਓ ਦੇ ਵਿੱਚ ਹਰੇਕ ਭਰਾ ਨੇ ਬਿਲਕੁਲ ਦੇਖ ਹੀ ਲੈਣਾ।
ਸੰਧੂ ਸਾਹਿਬ ਵੱਛੀ ਵੱਡੀ ਤੇ ਭਾਅ ਤੋਕਣ ਵਾਲਾ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਉਹ 10-12 ਕੁ ਦਿਨ ਜਿਹੜੀ ਦੋਸਤੋ ਸਾਂਭਣੀ ਪੈਣੀ ਹੈ ਨਰਮ ਕਰਕੇ। ਅੱਜ ਵੀਰਾਂ ਦਾ ਵੀ ਰੇਟ ਵੀ ਬਿਲਕੁਲ ਜੈਨੂਅਨ ਕਰ ਦਿਆਂਗੇ, ਜਾਇਜ਼ ਕਰ ਦਿਆਂਗੇ। ਚਲੋ 10-12 ਦਿਨ ਕਿਸੇ ਭਰਾ ਨੇ ਵਿੱਚ ਬਿਲਕੁਲ ਸਾਂਭਣੀ ਹੈ, ਚਾਹੇ ਕਿਸੇ ਨੇ 10 ਦਿਨ ਸਾਂਭ ਕੇ ਗਾਂ ਤਿਆਰੀ ਤੇ ਵੇਚਣੀ ਆ ਤੇ ਤਕਰੀਬਨ ਉਦੋਂ ਵੀ ਬਿਲਕੁਲ ਤੁਹਾਨੂੰ ਜਲ ਪਾਣੀ ਦਊਗੀ, ਠੀਕ ਆ। ਸੋ ਮੁੱਲ ਬਿਲਕੁਲ ਜੈਨੂਅਨ ਜਾਇਜ਼ ਰਹੂਗਾ। ਸੋ ਲੜ ਲੁੜ ਕਾਫੀ ਹੈ, ਝੋਲਾ ਚੰਗਾ, ਖੁੱਲੂਗੀ ਥੱਲਿਓ ਚੰਗਾ।
ਟਿੱਪਣ ਤੁੱਪਣ ਬੜੀ ਓਕੇ ਸੰਧੂ ਸਾਹਿਬ।
ਠੀਕ ਹੈ ਵੀਰ। ਤੇ ਵੀਰ ਪਿੰਦਰ ਕੀ ਡਿਮਾਂਡ, ਕੀ ਮੁੱਲ ਕਰਾਂਗਾ ਦਾ?
ਸੰਧੂ ਸਾਹਿਬ ਇਹ ਆਪਾਂ 35,000 ਦੀ ਦੇ ਦਈਏ। ਹਾਂ ਹਾਂਜੀ
35,000 ਦੀ ਦੇ ਦਈਏ, 35,000 ਦੀ ਦੇ ਦਿਓ। ਬਾਕੀ ਕੋਈ 2 ਰੁਪਏ ਕੱਢੂਗਾ ਚੰਗਾ ਮੇਰਾ ਭਰਾ, ਕੋਈ 10 ਦਿਨ ਸਾਂਭਣੀ ਪੈਣੀ ਕਿਸੇ ਨੂੰ ਹਨਾ।
ਹਾਂਜੀ ਹਾਂਜੀ। ਜੇ ਕੋਈ ਸਾਨੂੰ ਜੇ ਤਿਆਰ ਹੋਈ ਵੱਛੀ 45,000 ਦੀ ਆ।
ਹਾਂ ਵੇਖਦੀ ਆਸ ਸੀਗੇ ਇਹਨਾਂ ਦੀ ਹੈ।
ਹਾਂਜੀ ਹਾਂਜੀ। ਤੇ ਚਲੋ ਆਪਾਂ ਭਾਅ ਨਾ ਲਈਏ, ਇਦਾਂ ਹੀ ਦੇ ਦਈਏ।
ਚਲੋ 10 ਦਿਨਾਂ ਨੂੰ ਵੈਸੇ ਬਾਜ਼ਾਰ ਦਾ ਵੀ ਫਰਕ ਪੈ ਜਾਣਾ ਹੋਰ ਹਨਾ, ਥੋੜਾ ਜਿਹਾ ਠੰਡਾ।
ਹਾਂਜੀ ਹਾਂਜੀ ਹਾਂਜੀ। ਗਾਂ ਤਾਂ 2-4 ਦਿਨ ਹੀ ਆ, ਗਾਂ ਕਿੱਥੇ ਰਹਿਣੀ, ਗਾਂ ਸਾਰੇ ਵੀਰ ਹੁਣ ਲੈਣ ਲੱਗ ਪਏ ਆ, ਚਲੋ ਘਰ ਵਾਲੇ ਵੀ ਗਾਂ ਦੀ ਪਾਲਦੇ ਇਹਨਾਂ ਘਰੇ ਚੋਣੀ।
ਬਸ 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 ਸਹੀ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਇਹ ਐਂਡ 35,000 ਦੀ ਹੈ ਨਾ ਵੀਰ।
ਨਹੀਂ ਕਰ ਲਾਂਗੇ ਥੋੜਾ ਬਹੁਤਾ ਮਾਨਤਾ ਨਾ, ਦੋ ਛੱਡ ਦਾਂਗੇ ਹੋਰ 33,000 ਦੀ ਦੇ ਦਾਂਗੇ।
ਚਲੋ ਜੀ ਮੌਕੇ ਤੇ 33,000 ਦੀ।
ਹਾਂਜੀ,
ਲਓ ਵੀ ਠੀਕ ਆ ਜੀ। ਸੋ 33,000 ਦੀ ਬਾਕੀ ਇਹ ਵੱਛੀ ਮਿਲ ਜੂਗੀ, ਠੀਕ ਆ ਜੀ। ਅੱਗੇ ਬਿਲਕੁਲ ਕਿਸੇ ਭਰਾ ਨੇ ਘਰੇ ਰੱਖਣੀ ਆ ਤੇ 2 ਰੁਪਈਏ ਅੱਜ ਤੁਹਾਨੂੰ ਸਸਤੀ ਮਿਲਦੀ ਪਈ ਆ। ਕੰਪੇਅਰ ਕਰਕੇ ਆਪਾਂ ਪੂਰੇ ਆਵਾ ਧਾਵਾਂ ਤੇ ਆਈ ਆ ਜਦੋਂ ਉਹਦੇ ਰੇਟ ਨਾਲ, ਠੀਕ ਆ। ਤੇ ਇਹ ਅੱਜ ਚਾਰ ਨਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਠੀਕ ਆ। ਦੋ ਸੂਈਆਂ ਦਿਖਾਈਆਂ ਨੇ, ਦੋ ਇੱਧਰ ਗੱਭਣਾਂ ਦਿਖਾਤੀਆਂ ਨੇ। ਤੇ ਇੱਕ ਵੀਰ ਪਿੰਦਰ ਆਪਣੇ ਕੰਟੈਕਟ ਨੰਬਰ ਕਰ ਦਿਓ ਸਾਂਝੇ।
ਇਹ ਨੰਬਰ ਜੀ 76968 68905।
ਠੀਕ ਹੈ ਜੀ, ਓਕੇ ਸਾਹਿਬ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਪਿੰਦਰ, ਪਿੰਡ ਸਰਾਲੀ ਮੰਡ ਤੁਸੀਂ ਵਿਜ਼ਿਟ ਕਰਨੀ ਆ। ਸੋ ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਵਿਜ਼ਿਟ ਕਰਕੇ ਕਰੋ ਤਸੱਲੀ। ਚੁਆਈਆਂ ਵਾਲੇ ਪਸ਼ੂ ਜਿਹੜੇ ਆ ਚੋ ਕੇ ਤਸੱਲੀ ਕਰੋ, ਗੱਭਣ ਪਸ਼ੂਆਂ ਨੂੰ ਤਿੱਪ ਕੇ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।